Peera Fakira Di Nagri channel ਤੇ ਅੱਜ ਇੱਕ ਰੱਖਿਆ ਦੇ ਲਈ ਮੰਤਰ ਲੈ ਕੇ ਹਾਜ਼ਰ ਹੋਏ ਹਾਂ। ਇਹ ਮੰਤਰ ਦੇਹ ਰੱਖਿਆ ਮੰਤਰ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ। ਜਿਹੜੇ ਲੋਕ ਸਾਧਨਾ ਕਰਦੇ ਨੇ ਉਹਨਾਂ ਲਈ ਇਹ ਮੰਤਰ ਹੋਣਾ ਬਹੁਤ ਜ਼ਰੂਰੀ ਹੈ। ਲੇਕਿਨ ਜੇਕਰ ਤੁਸੀਂ ਸਾਧਨਾ ਘਰ ਦੇ ਵਿੱਚ ਬੈਠ ਕੇ ਕਰਦੇ ਆ ਤਦ ਵੀ ਇਹਦੀ ਜ਼ਰੂਰਤ ਹੈ, ਲੇਕਿਨ ਜੇਕਰ ਤੁਸੀਂ ਕਿਤੇ ਉਜਾੜ ਦੇ ਵਿੱਚ ਬੈਠ ਕੇ ਕਰਦੇ ਆ ਤਦ ਵੀ ਤੁਹਾਡੀ ਸੁਰੱਖਿਆ ਦੇ ਲਈ ਇਸ ਮੰਤਰ ਦਾ ਹੋਣਾ ਜ਼ਰੂਰੀ ਹੈ। ਜੇਕਰ ਤੁਸੀਂ ਕਿਤੇ ਸ਼ਮਸ਼ਾਨ ਦੇ ਵਿੱਚ ਕਰਦੇ ਆ ਸਾਧਨਾ ਤਦ ਵੀ ਤੁਹਾਨੂੰ ਇਸ ਮੰਤਰ ਦੀ ਜ਼ਰੂਰਤ ਹੈ। ਲੇਕਿਨ ਕਿਉਂਕਿ ਇਸ ਮੰਤਰ ਦੇ ਨਾਲ ਕੋਈ ਵੀ ਓਪਰੀ ਸ਼ਕਤੀ ਤੁਹਾਨੂੰ ਟੱਚ ਨਹੀਂ ਕਰ ਸਕਦੀ, ਤੁਹਾਡੇ ਲਾਗੇ ਆ ਨਹੀਂ ਸਕਦੀ। ਲੇਕਿਨ ਇਸ ਮੰਤਰ ਦਾ ਤੁਸੀਂ ਪੰਜ ਦਫਾ ਜਾਪ ਕਰਕੇ ਆਪਣੇ ਸਰੀਰ ਤੇ ਫੂਕ ਮਾਰ ਲੈਣੀ ਹੈ। ਪੰਜ ਦਫਾ ਹੀ ਜਾਪ ਕਰਨਾ ਤੇ ਪੰਜ ਹੀ ਫੂਕਾਂ ਆਪਣੇ ਸਰੀਰ ਤੇ ਮਾਰ ਲੈਣੀ ਹੈ। ਘੇਰਾ ਬਣਾ ਕੇ ਬੈਠ ਜਾਣਾ। ਜਿੱਥੇ ਮਰਜ਼ੀ ਤੁਸੀਂ ਜਿੱਦਾਂ ਦੀ ਔਖੀ ਤੋਂ ਔਖੀ, ਵੱਡੀ ਤੋਂ ਵੱਡੀ ਕਿਸੇ ਵੀ ਤਰ੍ਹਾਂ ਦੀ ਸਾਧਨਾ ਕਰਦੇ ਹੋਵੋਗੇ, ਲੇਕਿਨ ਇਹ ਗੋਰਖਨਾਥ ਜੀ ਦਾ ਸ਼ਾਬਰ ਮੰਤਰ ਹੈ। ਗੋਰਖਨਾਥ ਜੀ ਦਾ ਇਹ ਰੱਖਿਆ ਸ਼ਾਬਰ ਮੰਤਰ, ਜਿਹਦੇ ਨਾਲ ਤੁਸੀਂ ਹਰ ਸਾਧਨਾ ਦੇ ਵਿੱਚ ਸਫਲ ਹੋਵੋਗੇ। ਲੇਕਿਨ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਓਪਰੀ ਚੀਜ਼ ਤੁਹਾਨੂੰ ਟੱਚ ਨਹੀਂ ਕਰ ਸਕਦੀ, ਕਿਸੇ ਵੀ ਗੱਲ ਦਾ ਤੁਹਾਨੂੰ ਡਰ ਭੈ ਨਹੀਂ ਹੋਵੇਗਾ, ਡਰ ਭੈ ਨਹੀਂ ਲੱਗੇਗਾ। ਲੇਕਿਨ ਇਹ ਮੰਤਰ ਜੋ ਗੁਰੂ ਗੋਰਖਨਾਥ ਜੀ ਦਾ ਸ਼ਾਬਰ ਮੰਤਰ ਹੈ, ਇਸ ਮੰਤਰ ਨੂੰ ਸਭ ਤੋਂ ਪਹਿਲਾਂ ਆਪਾਂ ਨੇ ਚੰਗੀ ਤਰ੍ਹਾਂ ਕੰਠ ਕਰਨਾ ਹੈ, ਕਿਉਂਕਿ ਇਸ ਮੰਤਰ ਨੂੰ ਸਿੱਧ ਕਰਨੇ ਦੀ ਵੀ ਜ਼ਰੂਰਤ ਨਹੀਂ। ਇਹ ਸਿੱਧ ਕੀਤੇ ਹੋਏ ਮੰਤਰ ਹੁੰਦੇ ਨੇ, ਲੇਕਿਨ ਇਹਨਾਂ ਮੰਤਰਾਂ ਨੂੰ ਸਿਰਫ ਪ੍ਰਚਲਿਤ ਕਰਨੇ ਦੀ ਜ਼ਰੂਰਤ ਹੁੰਦੀ ਹੈ। ਸਿੱਧ ਹੋਏ ਹੋਏ ਹੁੰਦੇ ਮੰਤਰ ਇਹ। ਇਹਨੂੰ ਐਨ ਚੰਗੀ ਤਰ੍ਹਾਂ ਕੰਠ ਕਰਨਾ ਤੁਸੀਂ। ਕੰਠ ਕਰਕੇ ਜਿੱਥੇ ਵੀ ਤੁਹਾਨੂੰ ਜ਼ਰੂਰਤ ਬਣਦੀ ਹੈ ਉਸ ਸਮੇਂ ਤੁਸੀਂ ਇਸ ਮੰਤਰ ਦਾ ਪੰਜ ਦਫਾ ਜਾਪ ਕਰਕੇ ਆਪਣੇ ਸਰੀਰ ਦਾ ਰੱਖਿਆ ਕਰ ਸਕਦੇ ਹਾਂ, ਆਪਣੇ ਸਰੀਰ ਦੀ ਰੱਖਿਆ ਕਰ ਸਕਦੇ ਹਾਂ। ਲੇਕਿਨ ਕਿਸੇ ਵੀ ਸਾਧਨਾ ਦੇ ਵਿੱਚ ਤੁਸੀਂ ਬੈਠੇ ਆ, ਤੁਹਾਨੂੰ ਫਿਰ ਡਰਨੇ ਦੀ, ਜਕਣ ਦੀ, ਘਬਰਾਉਣ ਦੀ ਜ਼ਰੂਰਤ ਨਹੀਂ। ਜਗਤ ਗੁਰੂ ਗੋਰਖਨਾਥ ਜੀ ਮਹਾਰਾਜ ਜੀ ਦਾ ਇਹ ਸ਼ਾਬਰ ਮੰਤਰ ਤੁਹਾਡੀ ਰੱਖਿਆ ਕਰੇਗਾ। ਲੇਕਿਨ ਇਹ ਗੁਰੂ ਗੋਰਖਨਾਥ ਜੀ ਦਾ ਜੋ ਸ਼ਾਬਰ ਮੰਤਰ ਹੈ ਉਹ ਇਸ ਤਰ੍ਹਾਂ ਹੈ। ਪਹਿਲਾਂ ਚੰਗੀ ਤਰ੍ਹਾਂ ਸੁਣ ਕੇ ਲਿਖ ਲੈਣਾ ਹੈ, ਫਿਰ ਇਸ ਮੰਤਰ ਨੂੰ ਚੰਗੀ ਤਰ੍ਹਾਂ ਕੰਠ ਕਰਕੇ ਫਿਰ ਤੁਸੀਂ ਇਸ ਸ਼ਾਬਰ ਮੰਤਰ ਦੀ, ਇਸ ਰੱਖਿਆ ਮੰਤਰ ਦੀ ਤੁਸੀਂ ਫਿਰ ਵਰਤੋਂ ਕਰ ਸਕਦੇ ਆ। ਦੋਸਤੋ, ਇਹ ਸ਼ਾਬਰ ਮੰਤਰ ਇਸ ਤਰ੍ਹਾਂ ਹੈ। ਓਮ ਨਮੋ ਤਟਪੁਰਸ਼ਾਏ, ਗੁਰੂ ਗੋਰਖਨਾਥ ਕਰੇ ਸਹਾਏ, ਮਛੰਦਰ ਕਾ ਚੇਲਾ ਬੜਾ ਅਲਬੇਲਾ, ਗੁਰੂ ਕਾ ਚੋਲਾ ਪਹਿਨੇ, ਭਗਤੋਂ ਕੀ ਰਕਸ਼ਾ ਕਰੇ, ਮਮ ਦੇ ਰਕਸ਼ਾ ਕਰੇ ਔਰ ਨਾ ਕਰੇ ਤਾਂ ਈਸ਼ਵਰ ਮਹਾਦੇਵ ਕੀ ਆਨ, ਮਾਂ ਕਾਲੀ ਕੀ ਦੁਹਾਈ। ਦੋਸਤੋ, ਇਹ ਗੁਰੂ ਗੋਰਖਨਾਥ ਜੀ ਮਹਾਰਾਜ ਜੀ ਦਾ ਸ਼ਾਬਰ ਮੰਤਰ ਹੈ, ਜਿਸ ਮੰਤਰ ਨੂੰ ਤੁਸੀਂ ਚੰਗੀ ਤਰ੍ਹਾਂ ਪਹਿਲਾਂ ਕੰਠ ਕਰਕੇ, ਯਾਦ ਕਰਕੇ ਫੇਰ ਹੀ ਇਹਨੂੰ ਵਰਤੋਂ ਦੇ ਵਿੱਚ ਲਿਆਉਣਾ ਹੈ। ਲੇਕਿਨ ਦੋਸਤੋ, ਜਿਹੜੇ ਵੀ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ ਆ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣੀ ਹੈ। ਸੋ ਦੋਸਤੋ, ਜਲਦ ਹੀ ਜਲਦ ਹੀ ਕਿਸੇ ਨਵੇਂ ਕਲਮੇ, ਮੰਤਰ, ਪਾਠ, ਢਾਲੇ ਦੇ ਨਾਲ ਹਾਜ਼ਰ ਹੋਵਾਂਗੇ। ਸੋ ਦੋਸਤੋ, ਜਦ ਤੱਕ ਲਈ ਜੈ ਪੀਰਾਂ ਦੀ।